ਹਾਂਜੀ, ਹੁਣ ਜਿਹੜੀ ਕਰਨਲ ਮਾਮਲੇ 'ਚ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਰਨਲ ਦੀ ਪਤਨੀ ਨੂੰ ਕਿਹਾ ਜਾਂਦਾ ਵੀ 10 ਕਰੋੜ ਦਾ ਇੱਕ ਆਫਰ ਦਿੱਤਾ ਜਾਂਦਾ ਵੀ ਜਿਹੜਾ ਤੁਹਾਨੂੰ 10 ਕਰੋੜ ਦੇ ਦਿੰਦੇ ਆ, ਇਹ ਕੇਸ ਰਫੂ ਦਫੂ ਕੀਤਾ ਜਾਵੇ। ਜਦੋਂ ਕਰਨਲ ਦੀ ਕੁੱਟਮਾਰ ਹੁੰਦੀ ਹੈ ਤੇ ਜਿਹੜਾ ਉਹਨਾਂ ਦਾ ਬੇਟਾ ਅੰਗਦ ਪਟਿਆਲਾ ਹਸਪੀਟਲ ਦੇ ਸਾਹਮਣੇ ਢਾਬਾ ਜਿਹੜਾ, ਤੇ ਬਈ ਇਹ ਚਾਰੇ ਪੁਲਿਸ ਵਾਲੇ, ਜੇ ਗੱਲ ਕਰੀਏ 3.5 ਮਹੀਨੇ ਦੇ ਕਰੀਬ ਸਮਾਂ ਹੋ ਗਿਆ ਤੇ ਪਰ ਸੁਣਵਾਈ ਨਹੀਂ ਹੋਈ ਇਸ ਪਰਿਵਾਰ ਦੀ, ਕਿਉਂਕਿ ਕੋਰਟ ਦੇ ਵਿੱਚ ਵੀਡੀਓ ਵੀ ਰੱਖ ਦਿੱਤੀਆਂ ਗਈਆਂ, ਸਬੂਤ ਸਾਰੇ ਰੱਖ ਦਿੱਤੇ ਗਏ ਸੀ, ਪਰ ਪੰਜਾਬ ਪੁਲਿਸ ਨੇ ਕੋਈ ਵੀ ਹਲੇ ਤੱਕ ਇਹਨਾਂ ਨੇ ਇਸ ਮਾਮਲੇ ਦੇ ਵਿੱਚ ਕੋਈ ਵੀ ਇਨਕੁਆਇਰੀ ਨਹੀਂ ਕੀਤੀ, ਤਾਂ ਕੋਈ ਵੀ ਹਜੇ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਪਹਿਲਾਂ ਆਪਾਂ ਕਰਨਲ ਦੀ ਪਤਨੀ ਦਾ ਕੀ ਕਹਿਣਾ, ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ, ਤਾਂ ਫਿਰ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਕਿ 5 ਕਰੋੜ ਤੇ ਗੱਲ ਹੋ ਰਹੀ ਹੈ, 10 ਕਰੋੜ ਤੇ। ਜੀ, ਇੱਜ਼ਤ ਸਭ ਤੋਂ ਪਿਆਰੀ ਹੈ।
ਚੰਡੀਗੜ੍ਹ ਪੁਲਿਸ ਦੀ ਵੀ ਭੂਮਿਕਾ ਤੁਹਾਨੂੰ ਪੰਜਾਬ ਪੁਲਿਸ ਵਰਗੀ ਨਜ਼ਰ ਆ ਰਹੀ ਹੈ?
ਔਰ ਉਹਨਾਂ ਨੇ ਕਿਹਾ ਕਿ ਤੁਹਾਡਾ ਸ਼ਰੌਨ ਜਿਹੜਾ ਐਸਪੀ ਜੋ ਮੇਨ ਹੈ, ਉਹ ਆ ਕੇ ਪੂਰਾ ਇਨਵੈਸਟੀਗੇਟ ਉਹ ਦੇਗਾ, ਨਹੀਂ ਤੇ ਮੈਂ ਇਸ ਨੂੰ ਸੀਬੀਆਈ ਇਨਕੁਆਇਰੀ ਸ਼ਿਫਟ ਕਰ ਦੂੰਗਾ। ਜਦੋਂ ਰੇਡ ਕਰ ਰਹੇ ਆ, ਉਹ ਪੰਜਾਬ ਪੁਲਿਸ ਦੇ ਅਧਿਕਾਰੀ ਪੰਜਾਬ ਪੁਲਿਸ ਦੇ ਕੁਆਟਰਾਂ 'ਚ ਰਹਿ ਰਹੇ ਨੇ। ਰੌਨੀ ਸਿੰਘ ਤੇ ਬੋਪਾਰਾਏ ਆ ਕੇ ਪੁਲਿਸ ਲਾਈਨ ਤੇ ਰਹਿੰਦੇ ਨੇ। ਪੰਜਾਬ ਪੁਲਿਸ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਜੀ ਅਸੀਂ ਫੜ ਨਹੀਂ ਸਕਦੇ। ਕਿਉਂ? ਯੂਟੀ ਸਾਨੂੰ ਕਹੇਗੀ ਫੜਨ ਲਈ ਤਾਂ ਫੜਾਂਗੇ। ਇੱਕ ਐਸਐਸਪੀ ਨੇ ਮੈਨੂੰ, ਇਹ ਢਿੱਲੋਂ ਸਾਹਿਬ ਔਰ ਉਹਨਾਂ ਦੀ ਵਾਈਫ ਮੇਰੇ ਨਾਲ ਬੈਠੇ ਹੋਏ ਸੀਗੇ, ਮੈਨੂੰ ਆਪਣੇ ਆਫਿਸ ਤੇ ਬੈਠ ਕੇ ਕਹਿੰਦੇ, "ਮੈਡਮ, ਇਹੋ ਜਿਹੇ ਕੇਸ ਬਹੁਤ ਹੁੰਦੇ ਨੇ ਤੁਹਾਡੇ ਕੋਲ, you have only one option, that is compromise." Murder ਜਿਹੜਾ ਜਿਨ੍ਹਾਂ ਨੇ ਐਨਕਾਊਂਟਰ ਫੇਕ ਕੀਤਾ ਹੈ ਜਸਪ੍ਰੀਤ ਦਾ, ਮੰਡੌਰ ਵਾਲਾ। ਤੁਸੀਂ ਇਹ ਦੇਖੋ, ਮੈਂ ਕਹਿੰਦੀ ਹਾਂ ਬੰਦਾ ਗੁਨਹਗਾਰ ਵੀ ਹੋਏ, ਬਟ ਕਿਸੇ ਨੂੰ ਕੋਈ ਹੱਕ ਨਹੀਂ ਹੈ। ਪੁਲਿਸ ਨੂੰ ਕਿਸਨੇ ਹੱਕ ਦਿੱਤਾ ਹੈ ਕਿਸੇ ਨੂੰ ਮਾਰਨ ਦਾ? ਤੇ ਰੋਜ਼ ਹੀ ਇਹਨਾਂ ਨਾਲ ਹੀ ਹੁੰਦਾ ਕਿ ਇਹਨਾਂ ਦੇ ਕਿਸੇ ਕਰਮਚਾਰੀ ਨੂੰ ਕੁਝ ਨਹੀਂ ਹੁੰਦਾ। 3.5 ਮਹੀਨਿਆਂ 'ਚ ਤੁਸੀਂ ਇਹ ਦੇਖੋ, ਯੂਟੀ ਪੁਲਿਸ ਨੇ ਇਨਵੈਸਟੀਗੇਸ਼ਨ, ਡਿਲੇ ਆਫ ਐਫਆਈਆਰ ਤੱਕ ਨੂੰ ਹੱਥ ਨਹੀਂ ਲਾਇਆ। ਜਿਹੜੇ ਚਾਰ ਐਸਐਚਓ ਇੰਸਪੈਕਟਰ ਸੀਗੇ ਔਰ ਇੱਕ ਆਪਣਾ ਕਾਂਸਟੇਬਲ ਜੈ ਸਿੰਘ, ਜੋ ਮੇਨ ਅਕਿਊਜ਼ਡ ਹੈਗੇ ਨੇ ਇਹਨਾਂ ਵਿੱਚ, ਜਿਹੜੇ ਸੱਤ ਮੇਨ ਅਕਿਊਜ਼ਡ ਹਨ, ਉਹਨਾਂ ਵਿੱਚੋਂ ਦੋ ਜਣਿਆਂ ਦੀ ਸਟੇਟਮੈਂਟ ਲਿੱਤੀ ਹੈ ਜਿਹੜੇ ਸਸਪੈਂਡਡ ਹਨ। ਬਾਕੀ 13 ਜਣੇ ਤੁਹਾਨੂੰ ਪਤਾ ਸੀ ਸਸਪੈਂਡਡ ਹਨ। 13 ਜਣੇ ਸਸਪੈਂਡਡ ਵਿੱਚੋਂ ਜਿਹੜੇ ਮੇਰੇ ਹਸਬੈਂਡ ਕਹਿੰਦੇ, ਉਹ 8 ਤੋਂ 9 ਬੰਦੇ ਸੀਗੇ ਜੋ ਇਨਵੋਲਵ ਸੀਗੇ। ਦੇਖੋ, ਯੂਟੀ ਪੁਲਿਸ ਨੇ ਅੱਜ ਤੱਕ ਸਾਡੀ ਸਟੇਟਮੈਂਟ ਨਹੀਂ ਲਿੱਤੀ। ਪੁਲਿਸ ਸਟੇਸ਼ਨ ਤੇ ਮੈਨੂੰ ਧਮਕੀਆਂ ਦਿੱਤੀਆਂ ਉਹਨਾਂ ਨੇ ਕਿ ਤੁਸੀਂ ਅਗਰ ਸਾਡੀ ਰਿਕੁਐਸਟ ਨਹੀਂ ਮੰਨੋਗੇ, ਤੁਹਾਡੇ ਉੱਪਰ ਕ੍ਰਾਸ ਪਰਚਾ ਕਰਾਂਗੇ। ਡੀਐਸਪੀ ਸਤਨਾਮ ਦੇ ਸਾਹਮਣੇ ਹੋਇਆ ਸੀਗਾ ਸਾਰਾ ਕੁਝ। ਡੰਡਾ ਅਗਰ ਮੇਰਾ ਬੇਟਾ ਡੈਥ ਹੋ ਜਾਂਦਾ ਤਾਂ ਉਸ ਨੂੰ ਹਥਿਆਰ ਮੰਨਿਆ ਜਾਂਦਾ? ਜਿਸ ਤਰੀਕੇ ਨਾਲ ਉਹ ਕੁੱਟ ਰਹੇ ਸੀਗੇ, ਏਦਾਂ ਤੇ ਬੰਦਾ ਕਹਿੰਦੇ ਨਾ ਕਿਸੇ ਖੱਚਰ ਨੂੰ ਵੀ ਨਹੀਂ ਕੁੱਟਦਾ।
ਇਹ ਜੋ ਕਰਨਲ ਦੀ ਪਤਨੀ ਸੀ ਬਈ, ਜਿਹਦਾ ਕਹਿਣਾ ਇਹ ਆ ਜਿਹੜੀ ਪੰਜਾਬ ਪੁਲਿਸ ਦੀ ਗੁੰਡਾਗਰਦੀ ਦਿਖਾਈ ਜਾਂਦੀ ਹੈ, ਜਿਹੜਾ ਕਿ ਕਰਨਲ ਨੂੰ ਸ਼ਰੇਆਮ ਕੁੱਟਿਆ ਜਾਂਦਾ ਤੇ ਜਿਹੜਾ ਉਹਨਾਂ ਦਾ ਬੇਟਾ ਅੰਗਦ ਉਹਨੂੰ ਵੀ ਕੁੱਟਿਆ ਜਾਂਦਾ, ਪਰ ਜਿਹੜਾ ਜਦੋਂ ਇਹ ਕੋਰਟ ਦੇ ਵਿੱਚ ਮਾਮਲਾ ਜਾਂਦਾ, ਪਰ ਕੋਰਟ ਦੇ ਵਿੱਚ ਵੀ ਸੁਣਵਾਈ ਪਹੁੰਚ ਜਾਂਦੀ ਆ, ਪਰ ਫਿਰ ਵੀ ਇਹ ਪੰਜਾਬ ਪੁਲਿਸ ਵਾਲੇ ਨਹੀਂ ਫੜੇ ਜਾਂਦੇ, ਕੋਈ ਵੀ ਇਨਕੁਆਇਰੀ ਇਹਨਾਂ ਤੇ ਨਹੀਂ ਹੁੰਦੀ। ਹਾਲੇ ਤੱਕ 3.5 ਮਹੀਨੇ ਹੋ ਗਏ, ਪੰਜਾਬ ਪੁਲਿਸ ਦੀ ਹਜੇ ਵੀ ਕੋਈ ਗ੍ਰਿਫਤਾਰੀ ਨਹੀਂ ਆਈ। ਇੱਕ ਇਸ ਕੇਸ ਦੇ ਵਿੱਚ ਜ਼ੀਰੋ ਆ ਸਿਰਫ, ਤੇ ਕਿਉਂਕਿ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ, ਇਹ ਸਾਰਾ ਕੇਸ ਇਹਨਾਂ ਨੇ ਰਫੂ ਦਫੂ ਕਹਿ ਦਈਏ ਆਪਾਂ ਕਰ ਦਿੱਤਾ ਗਿਆ। ਕਿਉਂਕਿ ਜੇ ਗੱਲ ਕਰੀਏ ਹੁਣ ਜਸਪ੍ਰੀਤ ਮਾਮਲਾ, ਕਰਨਲ ਮਾਮਲਾ, ਨਰਿੰਦਰਦੀਪ ਮਾਮਲਾ, ਮਾਮਲੇ ਬਹੁਤ ਸਾਹਮਣੇ ਆਉਂਦੇ ਆ, ਪਰ ਪੰਜਾਬ ਪੁਲਿਸ ਦਾ ਜਦੋਂ ਕੋਈ ਕਰਮਚਾਰੀ ਦੇ ਕੁਛ ਹੋ ਜਾਂਦਾ, ਉਦੋਂ ਇਹ ਕਿਵੇਂ ਗ੍ਰਿਫਤਾਰ ਕਰ ਲੈਂਦੇ ਆ, ਪਟਕਦੇ ਨਹੀਂ। ਹੁਣ ਜਿਹਦੇ ਕੋਈ ਮਾਮਲਾ ਸਾਹਮਣੇ ਆਉਂਦੇ ਆ ਤਾਂ ਆਪਦੇ ਵਾਰੀ ਜਿਹੜੇ ਪੰਜਾਬ ਪੁਲਿਸ ਵਾਲੇ ਚਾਰੇ ਭਗੌੜੇ ਆ ਹਜੇ ਤੱਕ ਇਹ ਤਿੰਨੇ ਮਾਮਲਿਆਂ 'ਚ, ਜਸਪ੍ਰੀਤ ਮਾਮਲੇ 'ਚ ਵੀ ਤੇ ਜਿਹੜਾ ਨਰਿੰਦਰਦੀਪ ਮਾਮਲੇ 'ਚ ਵੀ ਤੇ ਕਰਨਲ ਮਾਮਲੇ 'ਚ। ਤਾਂ ਹੁਣ ਗੱਲ ਇਹੀ ਆ ਵੀ ਜੇ ਜਿਹੜੀ ਗੁੰਡਾਗਰਦੀ ਦਿਖਾਈ ਜਾਂਦੀ ਆ ਪੰਜਾਬ ਪੁਲਿਸ ਦੀ, ਤਾਂ ਗੱਲ ਕਹਿਣ ਨੂੰ ਹੁਣ ਇਹੀ ਕਵਾਂਗੇ ਵੀ ਜਿਵੇਂ ਇਸ ਪਰਿਵਾਰ ਨੇ ਪਹਿਲੇ ਨੰਬਰ ਤੇ ਆਪਾਂ ਕਹਿ ਦਈਏ ਵੀ ਪਤਾ ਨਹੀਂ ਅਦਾਲਤਾਂ ਦੇ ਤਾਂ ਦਰਵਾਜ਼ੇ ਖੜਕਾਏ ਆ ਤੇ ਹੋਰ ਕਿੱਥੇ ਕਿੱਥੇ, ਰਾਸ਼ਟਰਪਤੀ, ਗ੍ਰਹਿ ਮੰਤਰੀ, ਇੱਥੋਂ ਤੱਕ ਵੀ ਇਹ ਗੱਲਾਂ ਪਹੁੰਚ ਜਾਂਦੀਆਂ, ਵੀਡੀਓ ਤੱਕ ਪਹੁੰਚ ਜਾਂਦੀਆਂ, ਕੋਰਟ ਦੇ ਵਿੱਚ ਸਬੂਤ ਰੱਖੇ ਜਾਂਦੇ ਆ। ਪਰ ਕੋਰਟ ਦਾ ਕੀ ਕਹਿਣਾ ਗਾ, ਜਿਹੜੀ ਇਹ ਪੰਜਾਬ ਪੁਲਿਸ ਨੂੰ ਚੰਗੀ ਤਰ੍ਹਾਂ ਝਾੜ ਪੈਂਦੀ ਆ ਵੀ ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਅਸੀਂ ਜੀ ਸਾਡੇ ਵੀ ਸੱਟਾਂ ਵੱਜੀਆਂ, ਫਿਰ ਤੁਹਾਡੀ ਉੱਥੇ FIR ਦਰਜ ਕਿਉਂ ਨਹੀਂ ਹੁੰਦੀ? ਤੁਹਾਡਾ ਮੁਲਾਹਜ਼ਾ ਹੁੰਦਾ ਗਾ ਤੇ ਫਿਰ ਉਹ ਤੁਸੀਂ ਕਿਉਂ ਨਹੀਂ ਦਿਖਾਇਆ ਗਾ ਵੀ ਹਾਂਜੀ ਸਾਡੇ ਸੱਟਾਂ ਵੱਜੀਆਂ ਜੀ, ਅਸੀਂ ਇਸ ਵਕਤ, ਜਿਵੇਂ ਤੁਸੀਂ ਕਹਿੰਦੇ ਆ ਵੀ ਸਾਡੀ ਨਹੀਂ ਸ਼ਰਾਬ ਪੀਤੀ ਹੋਈਗੀ, ਤੇ ਉਹ ਕਹਿ ਰਿਹਾ ਸ਼ਰਾਬ ਪੀਤੀ ਹੋਈ ਆ, ਕਰਨਲ ਦਾ ਪਰਿਵਾਰ ਕਹਿ ਰਿਹਾ, ਤੇ ਇਹ ਕਹਿੰਦੇ ਨਹੀਂ ਪੀਤੀ ਹੋਈ। ਤਾਂ ਪਰ ਫਿਰ ਤੁਸੀਂ ਇਹ ਦੱਸੋ, ਜੇ ਤੁਹਾਡੀ ਸ਼ਰਾਬ ਨਹੀਂ ਪੀਤੀ, ਤੁਹਾਡਾ ਮੁਲਾਹਜ਼ਾ ਕਿਉਂ ਨਹੀਂ ਹੋਇਆ? ਤਾਂ ਇਹ ਸਭ ਝੂਠ ਸੀ। ਪੰਜਾਬ ਪੁਲਿਸ ਵਾਲੇ ਹਾਲੇ ਤੱਕ ਭਗੌੜੇ ਆ। ਇਹ ਕਰਨਲ ਪਰਿਵਾਰ ਦਾ, ਜਿਵੇਂ ਉਹਨਾਂ ਦੀ ਪਤਨੀ ਕਹਿ ਰਹੀ ਆ ਵੀ ਘੱਟੋ ਘੱਟ ਹੁਣ ਆਪਾਂ ਦੇਖ ਹੀ ਰਹੇ ਹਾਂ ਹਰ ਰੋਜ਼ ਦੀਆਂ ਵੀਡੀਓ, ਪਹਿਲਾਂ ਕਿੰਨੀਆਂ ਵਾਇਰਲ ਹੁੰਦੀਆਂ ਸੀ ਤੇ ਅੱਜ ਫੇਰ, ਅੱਜ 20-22 ਦਿਨਾਂ ਬਾਅਦ ਫੇਰ ਵੀਡੀਓ ਪੈਂਦੀ ਹੈ ਉਹਨਾਂ ਦੀ, ਤੇ ਅੱਜ ਵੀ ਉਹਨਾਂ ਨੇ ਇਹੀ ਕਹਿਤਾ ਵੀ 3.5 ਮਹੀਨੇ ਹੋ ਗਏ ਤੇ ਪੰਜਾਬ ਪੁਲਿਸ ਵਾਲਿਆਂ ਨੇ ਇਸ ਕੇਸ ਦੇ ਵਿੱਚ ਬਿਲਕੁਲ ਜ਼ੀਰੋ ਨੰਬਰ ਆ, ਹਜੇ ਤੱਕ ਕੋਈ ਇਨਕੁਆਇਰੀ ਕਰੀ ਨਹੀਂ, ਰਫਾ ਦਫਾ ਕੀਤਾ ਇਹ ਕੇਸ। ਜੇ ਗੱਲ ਕਰੀਏ ਹੁਣ 10 ਕਰੋੜ ਦੇ ਆਫਰ ਦਿੱਤਾ ਜਾਂਦਾ, 5 ਕਰੋੜ ਦਾ ਦਿੱਤਾ ਜਾਂਦਾ ਵੀ ਤੁਸੀਂ ਬੋਲੋ ਨਾ, ਤੁਹਾਨੂੰ ਪੈਸੇ ਮਿਲ ਜਾਣਗੇ ਤੇ ਇਹ ਕੇਸ ਰਫਾ ਦਫਾ ਕੀਤਾ ਜਾਵੇ। ਇਹ ਉਹਨਾਂ ਨੂੰ ਹਰ ਰੋਜ਼, ਹੁਣ ਇਹਨਾਂ ਦਾ ਕਹਿਣਾ ਇਹ ਵੀ ਸਾਡੀ ਕੋਈ ਇੱਜ਼ਤ ਆ, ਅਸੀਂ ਪੈਸੇ ਨਾਲ ਨਹੀਂ ਵਿਕਦੇ ਫਿਰਦੇ। ਇਹ ਜੋ ਕਰਨਲ ਦੀ ਪਤਨੀ ਦਾ ਇਹ ਕਹਿਣਾ ਬਈ। ਤੇ ਜੇ ਗੱਲ ਕਰੀਏ ਹੁਣ ਹਰ ਰੋਜ਼ ਦੀਆਂ ਘਟਨਾ ਵਾਪਰ ਰਹੀਆਂ। ਜੋ ਕਰਨਲ ਦੀ ਪਤਨੀ ਦਾ ਬਈ ਤੁਸੀਂ ਬਿਆਨ ਸੁਣ ਹੀ ਲਿਆ, ਜਿਹਦੇ ਵਿੱਚ ਹੁਣ ਉਹਨਾਂ ਦਾ ਕਹਿਣਾ ਇਹ ਆ ਵੀ ਜਿਹੜੀ ਇਹ ਪੰਜਾਬ ਪੁਲਿਸ ਆ, ਹਾਲੇ ਤੱਕ 3.5 ਮਹੀਨੇ ਹੋ ਗਏ ਤੇ ਇਹਨਾਂ ਨੇ ਕੋਈ ਪੁੱਛ ਪੜਤਾਲ, ਸਾਡੇ ਕੇਸ ਬਾਰੇ ਕੋਈ ਇਨਕੁਆਇਰੀ ਨਹੀਂ ਇਹਨਾਂ ਨੇ ਕੀਤੀ ਆਪਣੇ ਬੰਨਿਓ। ਜੇ ਗੱਲ ਕਰੀਏ ਕੋਰਟ ਦੇ ਵਿੱਚ ਮਾਮਲਾ ਪਹੁੰਚ ਜਾਂਦਾ, ਉੱਥੇ ਵੀਡੀਓ ਰੱਖ ਦਿੱਤੀਆਂ ਜਾਂਦੀਆਂ, ਪਰ ਫਿਰ ਵੀ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਤੇ ਜੇ ਗੱਲ ਕਰੀਏ ਅੱਜ ਦਾ ਇਹ ਜਿਹੜਾ ਸਮਾਂ ਹੁਣ ਜੇ ਸੀਐਮ ਭਗਵੰਤ ਮਾਨ ਦਾ, ਜਿਵੇਂ ਪੰਜਾਬ ਪੁਲਿਸ ਨੂੰ ਖੁੱਲ੍ਹੀ ਛੂਟ ਦੇ ਰੱਖੀ ਆ। ਪਿਛਲੇ ਦਿਨ ਤੁਸੀਂ ਦੇਖਿਆ ਹੀ ਆ ਜਿਹੜਾ ਕੱਲ੍ਹ ਹੁਣ ਤਪਾ ਮੰਡੀ, ਲੱਖਾ ਸਿੰਘ ਸਿਧਾਣਾ, ਅਮਿਤੋਜ ਮਾਨ, ਭਾਨਾ ਸਿੱਧੂ, ਤਾਂ ਝੋਟਾ, ਇਹ ਸਾਰੇ ਜਿਵੇਂ ਪੰਜਾਬ ਦੇ ਜਿੰਨੇ ਵੀ ਲੋਕ ਪੀੜਤ ਸੀ ਇਹ ਪੰਜਾਬ ਪੁਲਿਸ ਤੋਂ, ਠੀਕ ਆ। ਜੇ ਆਪਾਂ ਗੱਲ ਕਰੀਏ ਨਰਿੰਦਰਦੀਪ ਮਾਮਲਾ, ਨਰਿੰਦਰਦੀਪ ਮਾਮਲੇ 'ਚ ਉੱਥੇ ਜੋ ਉਹਨਾਂ ਦੀ ਪਤਨੀ ਪਹੁੰਚਦੀ ਆ, ਜੋ ਨਰਿੰਦਰਦੀਪ ਦੇ ਘਰ ਵਾਲੀ ਹੈ ਜੋ। ਤਾਂ ਜੇ ਗੱਲ ਕਰੀਏ ਕਰਨਲ ਪਰਿਵਾਰ, ਇਹ ਮੈਂਬਰ ਪਹੁੰਚਦੇ ਆ, ਰਾਜਾ ਰਾਜ ਸਿੰਘ ਤੇ ਹੋਰ ਵੀ ਕਈ ਪਰਿਵਾਰ ਸਾਹਮਣੇ ਆਏ ਆ, ਜਸਪ੍ਰੀਤ ਪਰਿਵਾਰ ਵੀ। ਜਿਹੜੀਆਂ ਇਹ ਘਟਨਾ ਵਾਪਰੀਆਂ, ਪੰਜਾਬ ਪੁਲਿਸ ਨੇ ਗੁੰਡਾਗਰਦੀਆਂ ਦਿਖਾਈਆਂ ਤੇ ਲੱਖਾ ਸਿੰਘ ਸਿਧਾਣਾ ਨਾਲ ਵੀ ਧੱਕਾ ਹੋਇਆ ਸੀ। ਤੇ ਤਪਾ ਮੰਡੀ ਦੇ ਵਿੱਚ ਕੱਲ੍ਹ ਤੁਸੀਂ ਦੇਖਿਆ ਜੀ, ਇਕੱਠ ਬਹੁਤ ਵੱਡਾ ਰੱਖਿਆ ਗਿਆ ਸੀ। ਤੇ ਹਰ ਰੋਜ਼ ਦੀਆਂ ਇਹ ਘਟਨਾਵਾਂ ਸਾਡੇ ਪੰਜਾਬ ਦੇ ਵਿੱਚ ਬੇਦੋਸ਼ੇ ਨੌਜਵਾਨਾਂ ਨੂੰ, ਜਿਹੜਾ ਕੋਈ ਕੰਮਕਾਰ ਕਰ ਰਿਹਾ, ਆਪਣੇ ਬੱਚੇ ਪਾਲ ਰਿਹਾ, ਤੇ ਇਹ ਕੁਝ ਗੈਂਗਸਟਰ ਕਹਿ ਕੇ ਮਾਰ ਦਿੱਤੇ ਜਾਂਦੇ ਆ। ਤੇ ਜਿਹੜਾ ਕੋਈ ਆਪਣਾ ਕੰਮਕਾਰ ਕਰ ਰਿਹਾ ਆ, ਤੇ ਉਹਨਾਂ ਨੂੰ ਕਿਸੇ ਨੂੰ ਇਹ ਅਗਵਾ ਕਰਕੇ, ਗ੍ਰਿਫਤਾਰ ਕਰਕੇ ਕਹਿੰਦੇ ਜੀ ਇਹ ਆ ਵਾਹ, ਨਾ ਕੋਈ ਇਹਨਾਂ ਦਾ ਸਬੂਤ ਹੁੰਦਾ ਇਹਨਾਂ ਕੋਲੇ ਵੀ ਇਹ ਬੰਦੇ ਦਾ ਕੋਈ ਅਪਰਾਧ ਵੀ ਚੈੱਕ ਕਰਾਉਣਾ ਵੀ ਇਹਨੇ ਭਈ ਆਹ ਕੀਤਾ। ਨਰਿੰਦਰਦੀਪ ਦਾ ਮਾਮਲਾ ਸਾਹਮਣੇ ਆਇਆ, ਕੋਈ ਪਤਾ ਨਹੀਂ ਲੱਗਿਆ ਵੀ ਇਹ ਕਿਉਂ ਚੱਕਿਆ, ਕਿਸ ਆਧਾਰਨ ਚੱਕਿਆ, ਕਿਉਂ ਉਹਦੀ ਕਰੰਟ ਲਾ ਕੇ, ਗੁਪਤ ਜਗ੍ਹਾ ਤੇ ਕਰੰਟ ਲਾ ਦਿੱਤਾ ਜਾਂਦਾ, ਕਿਉਂ ਮੌਤ ਕੀਤੀ ਜਾਂਦੀ। ਇਹ ਮਾਮਲਾ ਵੀ ਹਜੇ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਵਿੱਚ ਹੁਣ ਕਾਰਨ ਪਰਿਵਾਰ ਦਾ ਜਿਹੜਾ ਅੱਜ ਦਾ ਟੌਪਿਕ ਆ, ਇਹ ਇੱਕ ਦੋ ਡੂਢ ਮਹੀਨੇ ਤੋਂ ਫੇਰ ਵੀਡੀਓ ਪੈ ਗਈ, ਅੱਜ ਦੀ ਵੀਡੀਓ ਇਹ। ਤੇ ਪਹਿਲਾਂ ਵੀ ਮਾਮਲਾ ਹੁਣ 3.5 ਮਹੀਨੇ ਹੋ ਗਏ, ਤਾਂ ਇਹਨਾਂ ਨੇ ਆਪਾਂ ਕਹਿ ਦਈਏ ਵੀ ਦਰਵਾਜ਼ਾ ਉਹ ਛੱਡਿਆ ਨਹੀਂ ਕੋਈ ਵੀ ਖੜਕੋਟ ਦਾ ਵੀ ਜਿਹੜੇ ਨਹੀਂ ਖੜਕਾਇਆ ਇਹਨਾਂ ਨੇ, ਤਾਂ ਪਰ ਨਹੀਂ ਇਨਸਾਫ ਮਿਲਦਾ ਬਾਈ। ਜੇ ਗੱਲ ਕਰੀਏ ਆਪਾਂ ਸਾਰੇ ਇੱਕ ਮਿਲੇ ਜੁਲੇ ਆ ਪੰਜਾਬ ਪੁਲਿਸ। ਹੁਣ ਇਹ ਦੱਸੋ, ਇਹ ਚਾਰੇ ਪੁਲਿਸ ਵਾਲੇ ਭਗੌੜੇ ਆ, ਇਹ ਨਹੀਂ ਪਤਾ ਪੁਲਿਸ ਵਾਲਿਆਂ ਨੂੰ, ਪੁਲਿਸ ਵਾਲੇ ਹੀ ਫੜਨ ਵਾਲੇ ਹੁੰਦੇ ਆ। ਜੇ ਕਰਮਚਾਰੀ ਕਿਸੇ ਪੰਜਾਬ ਪੁਲਿਸ ਵਾਲੇ ਤੇ ਇਹ ਵਾਰਦਾਤ ਹੋਈ ਹੁੰਦੀ, ਹੁਣ ਨੂੰ ਪਟਕ ਨੇ ਫੜ ਲਿੱਤਾ ਹੁੰਦਾ। ਇਹ ਸਿਰਫ ਇੱਕ ਆਮ ਲੋਕ ਸਮਝ ਕੇ, ਜੇ ਗੱਲ ਕਰੀਏ ਕਰਨਲ ਅਫਸਰ ਇੱਕ ਅਫਸਰ ਆ, ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ ਕਰਨਲ ਅਫਸਰ ਦਾ, ਤਾਂ ਪਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਬਾਈ। ਅੱਜ ਤੱਕ ਦਾ ਟੌਪਿਕ ਜਿਹੜਾ ਹੁਣ ਅੱਜ ਦਾ, ਜਿਵੇਂ ਇਹਨਾਂ ਦੀ ਪਤਨੀ ਦਾ ਕਹਿਣਾ, ਸਾਨੂੰ 10 ਕਰੋੜ ਦਾ ਲਾਲਚ ਦਿੱਤਾ ਜਾਂਦਾ ਵੀ ਤੁਸੀਂ ਇਹ ਮਾਮਲਾ ਸਾਡੇ ਨਾਲ ਜਿਵੇਂ ਰਫਾ ਦਫਾ ਕਰ ਦਿਓ ਤਾਂ ਅਸੀਂ ਤੁਹਾਨੂੰ 10 ਕਰੋੜ ਦੇਵਾਂਗੇ। ਇਹ ਅੱਜ ਦਾ ਟੌਪਿਕ ਆ। ਤੇ ਪਰ ਇਹਨਾਂ ਦਾ ਕਹਿਣਾ ਇਹ ਵੀ ਸਾਡੀ ਕੋਈ ਇੱਜ਼ਤ ਆ, ਅਸੀਂ ਪੈਸੇ ਨਾਲ ਵੇਚਣ ਵਾਲੀ, ਸਾਨੂੰ ਇਨਸਾਫ ਚਾਹੀਦਾ। ਹੁਣ ਅੱਗੇ ਦਾ ਟੌਪਿਕ ਕੀ ਰਹੂਗਾ ਬਾਈ, ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ। ਅੱਜ ਤੱਕ ਦਾ ਟੌਪਿਕ ਜਿਹੜਾ ਸੀ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।